ਇੱਕ ਵਿਅਕਤੀ ਨੂੰ ਉਹਨਾਂ ਨੇ ਧਮਕੀ ਦਿੱਤੀ ਸੀ, ਗੋਲਡੀ ਬਰਾੜ ਦਾ ਨਾਮ ਲੈ ਕੇ ਐਕਸਟੋਰਸ਼ਨ ਦੀ ਧਮਕੀ ਦਿੱਤੀ ਸੀ। ਉਹ ਇਮੀਡੀਏਟਲੀ ਪੁਲਿਸ ਨੇ ਉਹਨਾਂ ਦੇ ਲਿੰਕਸ ਤੋਂ ਸਟੈਬਲਿਸ਼ ਕਰਕੇ ਉਹ ਦੋਨੇ ਬੰਦੇ ਜਿਹੜੇ ਫਰਜ਼ੀ ਗੋਲਡੀ ਬਰਾੜ ਦਾ ਨਾਮ ਲੈ ਕੇ ਉਹਨੇ ਇੱਕ ਕਾਲ ਕੀਤੀ ਸੀ, ਉਦੋਂ ਐਕਸਟੋਰਸ਼ਨ ਕਰਨ ਦੀ ਕਾਲ ਪਾਈ ਸੀ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨੂੰ ਟਰੇਸ ਕੀਤਾ।
ਸਰ, ਕਿਹਨੂੰ ਆਪਣਾ ਟਰੇਸ ਕੀਤਾ ਕਿ ਆਪਣਾ ਕਿਹੜੇ ਬੰਦੇ ਨੂੰ ਧਮਕੀ ਲਗਾਈ ਸੀ ਇਹਨੇ?
ਉਹ ਸਾਡਾ ਇੱਕ ਰਿਟਾਇਰਡ ਜਿਹੜਾ ਪੁਲਿਸ ਕਰਮਚਾਰੀ ਸੀ ਉਹਨੂੰ।
Sir, doctor Kalra.
Doctor ਹੈ?
ਡਾਕਟਰ ਕਾਲਰਾ।
ਡਾਕਟਰ ਕਾਲੜਾ ਸੀ। ਡਾਕਟਰ ਕਾਲੜਾ ਨੂੰ ਜਿਹੜੀ ਇਹ ਧਮਕੀ ਦਿੱਤੀ ਸੀ ਉਹਨਾਂ ਨੇ।
ਠੀਕ।
ਤੇ ਬੰਦੇ ਕੌਣ ਨੇ ਜਿਹੜੇ ਦੇ
ਬੰਦੇ ਕੌਣ ਹੈ, ਕਿੱਥੋਂ ਦੇ ਰਹਿਣ ਵਾਲੇ?
ਕਿਹੜੇ?
ਇਹ ਲੋਕਲ ਹੀ ਸਰ, ਪ੍ਰਤਾਪ ਨਗਰ B division.
Local Pratap Nagar D division ਦੇ ਬੰਦੇ ਸੀ ਜਿਹੜੇ ਇਹਦੇ 'ਚ ਇਨਵੋਲਵ ਹੈਗੇ ਸੀ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਸਰ, ਕੋਈ ਪਰਚਾ ਵੀ ਹੈ ਉਹਨਾਂ ਦੇ ਪਹਿਲੇ ਦੋਵਾਂ ਬੰਦਿਆਂ ਦੇ?
ਅਜੇ ਤੱਕ ਨਹੀਂ।
ਨਹੀਂ, ਐਜ਼ ਆਫ now ਉਹਨਾਂ ਦੇ ਕੋਈ ਪਹਿਲਾਂ ਪਰਚਾ ਨਹੀਂ ਹੈਗਾ।
ਕੋਈ ਰਿਕਵਰੀ, ਕੋਈ ਵੈਪਨ ਜਾਂ ਕਿਸੇ ਹੋਰ ਚੀਜ਼ ਦੀ ਰਿਕਵਰੀ ਹੋਈ ਹੈ?
ਨਹੀਂ, ਉਹਨਾਂ ਤੋਂ ਮੋਬਾਈਲ ਫੋਨ ਵਗੈਰਾ ਜਿਹੜੇ ਉਹਨਾਂ ਨੇ ਜਿਹਦੇ ਨਾਲ ਕਾਲ ਕਰਕੇ ਉਹ ਅਸੀਂ ਰਿਕਵਰ ਕਰ ਲਿਆ, ਉਹਦੇ ਲਿੰਕੇਜ ਦੇਖ ਕੇ ਅਸੀਂ ਫਰਦਰ ਐਸਟੈਬਲਿਸ਼ ਕਰਾਂਗੇ।
ਸਰ, ਇਹ ਇੱਕ ਆਸਪੈਕਟ ਹੈਗਾ ਜੀ ਕਿ ਪੰਜਾਬ ਦੇ ਵਿੱਚ ਤੇ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਬਾਹਰ ਹੀ ਗਏ ਨੇ, ਕੈਨੇਡਾ ਵਗੈਰਾ ਜਾਂ ਅਬਰੋਡ ਗਏ ਨੇ, ਤੇ ਜ਼ਿਆਦਾਤਰ ਬਜ਼ੁਰਗ ਹੀ ਘਰਾਂ ਦੇ ਵਿੱਚ ਹੈਗੇ।